ਗਲਤੀ ਤੁਹਾਡੀ ਹੈ।
ਅੱਜ
ਨਾ ਕਿਤੇ ਸੈਕਟਰੀ ਸਸਪੈਂਡ ਕੀਤਾ।
ਜਿਹੜੇ ਅਸਤੀਫਾ ਮੰਗਣ ਵਾਲੇ ਨੇ, ਸਾਡਾ ਅਸਤੀਫਾ ਮੰਗ ਰਹੇ ਨੇ, ਫਿਰ ਇਨਕੁਆਰੀ ਅਫਸਰ ਤਾਂ ਇਹੀ ਹੋ ਗਏ। ਇੱਕ ਪਾਸੇ ਤਾਂ ਬਾਜਵਾ ਸਾਹਿਬ ਮੰਗੀ ਜਾਂਦੇ ਨੇ, ਕਹਿੰਦੇ ਇਹਦੀ ਇਨਕੁਆਰੀ ਹੋਣੀ ਚਾਹੀਦੀ ਆ। ਇੱਕ ਪਾਸੇ ਆਪੇ ਇਨਕੁਆਰੀ ਕਰਕੇ ਆਪੇ ਰਿਜ਼ਲਟ ਵੀ ਕੱਢਤਾ, ਕਹਿੰਦੇ ਜੀ ਇਹ ਆਪਣਾ ਵਾਟਰ ਸੋਰਸ ਮਿਨਿਸਟਰ ਅਸਤੀਫਾ ਦੇਵੇ ਤੇ ਸਾਡੇ ਸੈਕਟਰੀ ਤੇ ਕਾਰਵਾਈ ਹੋਵੇ। ਆਪੇ ਸਵਾਲ ਕਰਦੇ ਨੇ ਤੇ ਆਪੇ ਇਹ ਜਵਾਬ ਦਿੰਦੇ ਆ। ਪਰ ਮੈਂ ਕਹਿਣਾ ਚਾਹੁੰਦਾ ਕਿ ਪਿਛਲੇ 3.5 ਸਾਲਾਂ ਦੇ ਵਿੱਚ ਜੋ ਵਾਟਰ ਸੋਰਸਿਸ ਡਿਪਾਰਟਮੈਂਟ ਨੇ ਇਤਿਹਾਸਕ ਕੰਮ ਕੀਤੇ ਨੇ, ਅੱਜ ਤੱਕ 70 ਸਾਲਾਂ ਦੇ ਵਿੱਚ ਇਹਨਾਂ ਦੀਆਂ ਸਰਕਾਰਾਂ ਨਹੀਂ ਕਰ ਸਕੀਆਂ। ਟੇਲਾਂ ਤੇ ਪਾਣੀ ਪਹੁੰਚਾਉਣ ਦਾ ਕੰਮ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਤੇ ਅਸੀਂ ਟੇਲਾਂ ਤੇ ਪਾਣੀ ਪਹੁੰਚਾਇਆ। ਇਹਨਾਂ ਨੇ ਕਦੇ ਇਸ ਗੱਲ ਵੱਲ ਧਿਆਨ ਹੀ ਨਹੀਂ ਦਿੱਤਾ, ਧਰਤੀ ਹੇਠੋਂ ਪਾਣੀ ਕੱਢੀ ਗਏ, ਧਰਤੀ ਹੇਠੋਂ ਪਾਣੀ ਕੱਢੀ ਗਏ, ਪਰ ਇਹਨਾਂ ਨੇ ਕਦੇ ਪਾਣੀ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਨਹੀਂ ਕੀਤੀ ਜਿਹੜੀ ਸਾਡੀ ਸਰਕਾਰ ਨੇ ਕੀਤੀ ਹੈ। ਔਰ ਇਸ ਨੂੰ ਪੰਜਾਬ ਦੇ ਲੋਕ ਹਮੇਸ਼ਾ ਯਾਦ ਰੱਖਣਗੇ। 64% ਪਾਣੀ ਅਸੀਂ ਯੂਟੀਲਾਈਜ਼ ਕਰਨ ਲੱਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ 31 ਮਾਰਚ 2026 ਤੱਕ ਦਾ ਟੀਚਾ ਹੈ ਕਿ ਅਸੀਂ ਇਹਨੂੰ 80% ਤੇ ਲੈ ਕੇ ਜਾਣਾ, 100% ਖੇਤਾਂ ਨੂੰ ਅਸੀਂ ਪਾਣੀ ਲਾਉਣਾ ਹੈ। ਔਰ ਇਹ ਉਸ ਵਾਟਰ ਸੋਰਸਿਸ ਡਿਪਾਰਟਮੈਂਟ ਤੇ ਸਵਾਲ ਚੱਕ ਰਹੇ ਨੇ, ਔਰ ਜਿਨ੍ਹਾਂ ਨੇ ਆਪਣੀਆਂ ਸਰਕਾਰਾਂ ਹੁੰਦੇ ਕੀਤਾ ਕੁਛ ਨਹੀਂ, ਸਿਰਫ ਲੋਕਾਂ ਦੀਆਂ ਜ਼ਮੀਨਾਂ ਲੈਣ ਤੇ ਲੱਗੇ ਰਹੇ। ਸੋ ਇਸ ਕਰਕੇ ਲੀਡਰ ਆਫ ਆਪੋਜੀਸ਼ਨ ਸਾਰਾ ਝੂਠ ਬੋਲਦੇ ਆ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਆ।
Thank you.
Punjab ਦੀ vidhan sabha ਦੇ ਵਿੱਚ ਜੋ ਮਤਾ 26 ਤਾਰੀਖ ਨੂੰ ਮੈਂਨੇ ਪੇਸ਼ ਕੀਤਾ ਸੀ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਬਹੁਤ ਭਿਆਨਕ ਸਥਿਤੀ ਬਣੀ ਹੋਈ ਹੈ, ਉਸ ਹੜ੍ਹਾਂ ਦੀ ਸਥਿਤੀ ਤੇ ਵਿਚਾਰ ਕਰਨ ਦੇ ਲਈ, ਹੜ੍ਹਾਂ ਦੀ ਸਥਿਤੀ ਤੇ ਆਪਣੇ ਆਪਣੇ ਪੱਖ ਰੱਖਣ ਦੇ ਲਈ ਉਹ ਜਿਹੜਾ ਸੈਸ਼ਨ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਬੁਲਾਇਆ ਸੀ, ਅੱਜ ਵੀ ਉਸ ਤੇ ਚਰਚਾ ਹੋਣ ਦੀ ਪੂਰੀ ਸੰਭਾਵਨਾ ਹੈ। ਸੋ ਇਸ ਸੈਸ਼ਨ ਦੇ ਦੌਰਾਨ ਗੱਲ ਤਾਂ ਇਹ ਸੀ ਕਿ ਹੜ੍ਹਾਂ ਦੇ ਸੰਬੰਧ ਦੇ ਵਿੱਚ ਗੱਲਬਾਤ ਕੀਤੀ ਜਾਂਦੀ। ਸੋ ਚਰਚਾ ਹੋਈ, ਕਿਤੇ ਚੰਗੀਆਂ ਗੱਲਾਂ ਵੀ ਹੋਈਆਂ, ਕਿਤੇ ਮਾੜੀਆਂ ਗੱਲਾਂ ਵੀ ਹੋਈਆਂ, ਕਿਤੇ ਝੂਠ ਵੀ ਬੋਲਿਆ ਗਿਆ ਤੇ ਕਿਤੇ ਰਾਜਨੀਤੀ ਦੀਆਂ ਗੱਲਾਂ ਕੀਤੀਆਂ ਗਈਆਂ ਜਿਹੜੀਆਂ ਹੋਣੀਆਂ ਨਹੀਂ ਚਾਹੀਦੀਆਂ ਸੀ। ਸਿਰਫ ਤੇ ਸਿਰਫ ਗੱਲ ਇਹ ਹੋਣੀ ਚਾਹੀਦੀ ਸੀ ਕਿ ਪੰਜਾਬ ਦੇ ਹੜ੍ਹਾਂ ਦੇ ਵਿੱਚ ਕਿੱਡਾ ਵੱਡਾ ਨੁਕਸਾਨ ਹੋਇਆ, ਇਹਦਾ ਕੀ ਆਪਾਂ ਨੂੰ ਕਰਨਾ ਚਾਹੀਦਾ, ਕਿਸ ਤਰ੍ਹਾਂ ਇਹਦਾ ਹੱਲ ਹੋਣਾ ਚਾਹੀਦਾ। ਪਰ ਚਲੋ ਅਲੱਗ-ਅਲੱਗ ਬਹਿਸ ਹੋ ਗਈ। ਸੋ ਅੱਜ ਜਿਹੜੇ ਸਾਡੇ ਬੀਜੇਪੀ ਦੇ ਜਿਹੜੇ ਮੈਂਬਰ ਸਾਹਿਬਾਨ ਸਨ ਉਦੋਂ ਗੈਰ ਹਾਜ਼ਰ ਰਹੇ। ਤੇ ਅੱਜ ਕਿੱਡੇ ਦੁੱਖ ਦੀ ਗੱਲ ਆ, ਕਹਿੰਦੇ ਅਸੀਂ ਵਿਧਾਨ ਸਭਾ ਦੇ ਵਿੱਚ ਤਾਂ ਆਉਂਦੇ ਨਹੀਂ, ਅਸੀਂ ਤਾਂ ਆਪਦੇ ਇੱਕ ਪੈਰਲਲ ਵਿਧਾਨ ਸਭਾ ਚਲਾਵਾਂਗੇ। ਸੋ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪਹਿਲਾਂ ਤਾਂ ਦੱਸਣ ਇਹ ਗੱਲ ਕਿ ਇਸ ਵਿਧਾਨ ਸਭਾ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਹੈ ਜਾਂ ਨਹੀਂ। ਜੇ ਵਿਧਾਨ ਸਭਾ ਚੱਲ ਰਹੀ ਹੈ ਤੇ ਪੈਰਲਲ ਵਿਧਾਨ ਸਭਾ ਚਲਾਉਣ ਦਾ ਕੀ ਮਤਲਬ ਹੈ? ਸੋ ਪਹਿਲਾਂ ਇੱਥੇ ਅਸਤੀਫੇ ਦੇਣ, ਫਿਰ ਆਪਦੀ ਉਹ ਪੈਰਲਲ ਵਿਧਾਨ ਸਭਾ ਚਲਾਉਣ। ਪੈਰਲਲ ਵਿਧਾਨ ਸਭਾ ਚਲਾਉਣ ਦਾ ਮਤਲਬ ਹੈ ਸਾਰਾ ਗੈਰ ਕਾਨੂੰਨੀ ਕੰਮ। ਸਾਡਾ ਕਨਸਟੀਟਿਊਸ਼ਨ ਹੈ, ਸਾਡਾ ਸੰਵਿਧਾਨ ਹੈ, ਸੰਵਿਧਾਨ ਮਾਨਤਾ ਦਿੰਦਾ ਹੈ, ਨਹੀਂ ਤਾਂ ਹਰ ਇੱਕ ਵਿਧਾਨ ਸਭਾ ਬਣਾ ਲਿਆ ਕਰੇ। ਤੇ ਉਸ ਕਨਸਟੀਟਿਊਸ਼ਨ ਦੇ ਤਹਿਤ ਜਿਹੜੀ ਵਿਧਾਨ ਸਭਾ ਬਣੀ ਹੋਈ ਹੈ, ਕਾਨੂੰਨ ਤੇ ਸਾਰਾ ਦੇਸ਼ ਉਸ ਗੱਲ ਨੂੰ ਮਾਨਤਾ ਦਿੰਦਾ ਹੈ। ਅੱਜ ਇੱਥੇ ਆ ਕੇ ਕਹਿਣ ਦੀ ਹਿੰਮਤ ਨਹੀਂ, ਬਹਾਨੇ ਕੀ ਲਾ ਰਹੇ ਨੇ ਕਿ ਉੱਥੇ ਸਾਡੀ ਗੱਲ ਦੱਬੀ ਜਾ ਰਹੀ ਆ, ਉੱਥੇ ਗਲਤ ਬੋਲਿਆ ਜਾ ਰਿਹਾ ਹੈ। ਤੇ ਜੇ ਅਸੀਂ ਗਲਤ ਬੋਲਦੇ ਹਾਂ, ਤੁਸੀਂ ਆ ਕੇ ਸਹੀ ਬੋਲ ਲਓ, ਤੁਸੀਂ ਆਪਦੀ ਗੱਲ ਰੱਖ ਲਓ, ਪਰ ਇੱਥੇ ਗੱਲ ਰੱਖਣ ਦੀ ਕੋਈ ਹਿੰਮਤ ਨਹੀਂ। ਕਿਉਂ ਨਹੀਂ ਹਿੰਮਤ? ਕਿਉਂਕਿ ਕੇਂਦਰ ਦੀ ਸਰਕਾਰ ਨੇ ਜੋ ਧੱਕਾ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਹੈ, ਉਹਨਾਂ ਦੇ ਮੰਤਰੀ ਸਾਹਿਬਾਨ ਇੱਥੇ ਬਾਰ-ਬਾਰ ਆ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਕਿਤੇ ਮਾਈਨਿੰਗ ਦੀ ਗੱਲ ਕਰਦੇ ਨੇ, ਕਿਤੇ ਮੈਨ ਮੇਡ ਫਲੱਡਾਂ ਦੀ ਗੱਲ ਕਰਦੇ ਆ, ਕਿਤੇ ਲੋਕਾਂ ਨੂੰ ਸਿੱਧੇ ਪੈਸੇ ਦੇਣ ਦੀ ਗੱਲ ਕਰਦੇ ਆ, ਤੇ ਕਿਤੇ ਅਗਲੇ ਦਿਨ ਕਹਿੰਦੇ ਨੇ ਸਿੱਧੇ ਨਹੀਂ, ਅਸੀਂ ਪੰਜਾਬ ਸਰਕਾਰ ਦੇ ਰਾਹੀਂ ਦੇਵਾਂਗੇ। ਤੇ ਬੜਾ ਦੁੱਖ ਹੈ ਕਿ ਸਾਰੇ ਬੀਜੇਪੀ ਦੇ ਲੀਡਰ ਉਹਨਾਂ ਦੀ ਬੋਲੀ ਬੋਲਣ ਲੱਗ ਰਹੇ ਨੇ। ਸੋ ਇਹ ਬਹੁਤ ਮੰਦਭਾਗਾ ਹੈ, ਅਸੀਂ ਇਹਦੀ ਨਿੰਦਾ ਕਰਦੇ ਹਾਂ ਕਿ ਇਹ ਉਸ ਕਨਸਟੀਟਿਊਸ਼ਨ, ਜਿਹੜਾ ਸਾਡਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਕਨਸਟੀਟਿਊਸ਼ਨ ਲਿਖਿਆ ਹੋਇਆ ਕਨਸਟੀਟਿਊਸ਼ਨ, ਜਿਹਤੇ ਦੁਨੀਆ ਨਾਜ਼ ਕਰਦੀ ਹੈ, ਉਹਦੇ ਖਿਲਾਫ ਗੱਲਾਂ ਕਰ ਰਹੇ ਨੇ। ਤੇ ਉਹ ਕੇਂਦਰ ਦੀ ਸਰਕਾਰ ਨੂੰ ਮੈਂ ਸਮਝਦਾ ਇਹਨਾਂ ਦੇ ਖਿਲਾਫ ਐਕਸ਼ਨ ਵੀ ਲੈਣਾ ਚਾਹੀਦਾ। ਸੋ ਬਾਕੀ ਅੱਜ ਅਸੀਂ ਜਿਹੜੇ ਵੀ ਕੋਈ ਮੁੱਦੇ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਚੱਕੇ, ਗਲਤ ਵੀ ਚੱਕੇ, ਕੋਈ ਸਹੀ ਵੀ ਚੱਕੇ, ਉਹਨਾਂ ਦੀ ਜਿਹੜੀ ਅੱਜ ਵਿਸਥਾਰ ਦੇ ਨਾਲ ਅਸੀਂ ਇੱਥੇ ਚਰਚਾ ਕਰਾਂਗੇ। ਤੇ ਹੋਰ ਕਈ ਬਿੱਲ, ਪੰਜਾਬ ਸੀਡ ਬਿੱਲ ਹੈ ਜਿਹੜਾ ਸੋਧ ਬਿੱਲ ਹੈ, ਗੁੱਡਸ ਬਿੱਲ ਹੈ, ਟੈਕਸੇਸ਼ਨ ਦਾ ਹੈ, ਤੇ ਉਹ ਕਈ ਬਿੱਲ ਨੇ ਜਿਹੜੇ ਉਹ ਅਸੀਂ ਅੱਜ ਇੱਥੇ ਪੇਸ਼ ਕਰਾਂਗੇ। ਤੇ ਉਸ ਤੇ ਜਿਹੜੀ ਹੈ ਬਿੱਲਾਂ ਦੇ ਉੱਤੇ ਜਿਸ ਤਰ੍ਹਾਂ ਦਾ ਵੀ ਵਿਧਾਨ ਸਭਾ ਚਾਹੇਗੀ ਉਸ ਤੇ ਫੈਸਲਾ ਕਰੇਗੀ। ਧੰਨਵਾਦ। ਸਵਾਲ ਕੋਈ ਪੁੱਛੋਗੇ ਸੀ?